ਵਾਹਿਗੁਰੂ ਜੀ ਦੁਖ ਭੰਜਨੀ ਸਾਹਿਬ ਗੌੜੀ ਮਹੱਲਾ ਪੰਜਵਾਂ ਅਮਾਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਾਧੀ ਹੈ ਪੂਰਨ ਸਤਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕਾਂਕਰ ਨੇਰ ਨ ਆਵਈ ਰਸਨਾ ਹਰ ਗੁਣ ਗਾਉ ਸੇਵਾ ਸਵਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਗਾਦ ਪਏ ਕਿਰਪਾਲ ਗੁਸਾਈਆਂ ਨਠੇ ਸੋਖ ਸੰਤਾਪ ਤੱਤੀ ਬਾਹ ਨ ਲੱਗਈ ਸਤਗੁਰ ਰਖੇ ਆਪ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਨ ਹਾਰ ਗੁਰ ਟੁੱਟੈ ਸਭ ਕਿਛ ਪਾਇਆ ਜਨ ਨਾਨਕ ਸਦ ਬਲਿਹਾਰ ਗੋਲੀ ਮਹੱਲਾ ਪੰਜਵਾ ਸੂਕੇ ਹਰੇ ਕੀ ਏ ਖਿਨ ਮਾਹੇ ਅੰਮ੍ਰਿਤ ਦ੍ਰਿਸ਼ਟ ਸਾਂਚ ਜੀਵਾਏ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਉਹ ਦੀਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨਾਸਾ ਕਰੀ ਦਇਆ ਸਤ ਗੁਰ ਗੁਣਤਾਸਾ ਦੁਖ ਨਾਠੇ ਸੁਖ ਆਏ ਸਮਾਏ ਢੀਲ ਨਾ ਪਰੀ ਜਗ ਗੁਰ ਫਰਮਾਏ ਅਛ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਵਾ ਤਾਪ ਗਏ ਪਾਈ ਪ੍ਰਭ ਸ਼ਾਂਤ ਸੀਤਲ ਭਈ ਕੀਨੀ ਪ੍ਰਭ ਦਾਤ ਪ੍ਰਭ ਕਿਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਵਿਛਰੇ ਮੇਲੇ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸਹਿਜ ਸੁਭਾਈ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣੀ ਦੁਖ ਦਰਦ ਜਮ ਨੇੜ ਨ ਆਵੇ ਕਹੋ ਨਾਨਕ ਜੋ ਹਰ ਗੁਣ ਗਾਵੇ ਗੋੜੀ ਮਹੱਲਾ ਪੰਜਵਾ ਜੇ ਸਿਮਰਤ ਦੁਖ ਸਭ ਜਾਏ ਨਾਮ ਰਤਨ ਵਸੈ ਮਨ ਆਏ ਜਪ ਮਨ ਮੇਰੇ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕਸ ਬਿਨ ਦੂਜਾ ਇਕਸ ਬਿਨ ਨਾਹੀ ਦੂਜਾ ਕੋਈ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਕਰ ਮਨ ਮਹਿ ਲੇਖ ਰਾਵ ਰਹੇ ਆਸਰ ਬਤ ਸੁਆਮੀ ਗੁਣ ਗਾਵੇਂ ਨਾਨਕ ਅੰਤਰ ਜਾਮੀ ਗੋੜੀ ਮਹਲਾ ਪੰਜਵਾ ਕੋਟ ਬਿਗਨ ਖਰੇ ਖਿਨ ਮਾਹੇ ਹਰ ਹਰ ਕਥਾ ਸਾਧ ਸੰਗ ਸੁਨਾਹੀ ਪੀਵਤ RAM ਰਸ ਅਮਰਤ ਗੁਣ ਜਾਸ Jap ਹਰ ਰਤਨ ਚਰਨ ਮਿਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਧਾਨ ਜਾਂ ਕੈ ਰਿਦੈ ਵਸਹਿ ਭਗਵਾਨ ਔਖਦ ਮੰਤਰ ਤੰਤਰ ਸਭ ਛਾਰ ਕਰਨੇ ਹਾਰ ਰਿਦੈ ਮਹ ਤਾਰ ਤਜ ਸਭ ਭਰਮ ਭਜਿਓ ਪਾਰ ਬ੍ਰਹਮ ਕਹੋ ਨਾਨਕ ਅਟਲ ਇਹੋ ਧਰਮ ਗੌੜੀ ਮੁਹੱਲਾ 5ਵਾਂ ਪਈ ਗੁਰ ਗੋਵਿੰਦ ਪਾਈ ਤਾਪ ਪਾਵ ਬਿਨ ਤੇ ਮੇਰੇ ਪਾਈ ਰਹਾਉ ਹੇ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਆਦ ਉबरे ਜਨ ਮੀਤ ਮਨ ਬਚ ਕ੍ਰਮ ਪ੍ਰਭ ਆਪਣਾ ਧਿਆਈ ਨਾਨਕ ਦਾਸ ਤੇਰੀ ਸਰਨਾਈ ਗੌੜੀ ਮਹੱਲਾ ਪੰਜਵਾਂ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ ਰਹਾਉ ਸੀਤਲਾ ਤੇ ਰੱਖਿਆ ਬਿਹਾਰੀ ਪਾਰ ਬ੍ਰह्म ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜੀਵੈ ਸਾਧ ਸੰਗ ਹਰ ਅੰਮ੍ਰਿਤ ਪੀਵੈ ਗੌੜੀ ਮਹੱਲਾ ਪੰਜਵਾਂ تیر ਕਰ ਬੈਸ ਹੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ ਦੋਸਤ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਬਾਦਸ਼ਾਹ ਸ਼ਾਹ ਸਭ ਵਸ ਕਰਦੀ ਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਭਜੋ ਭਗਵਾਨ ਸਾਧ ਸੰਗ ਮਿਲ ਕੀਨੋ ਦਾਨ ਸਰਨ ਪਰੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ ਗੋੜੀ ਮਹੱਲਾ ਪੰਜਵਾ ਰਾਖ ਪਿਤਾ ਪ੍ਰਭ ਮੇਰੀ ਮੋਹਿ ਨਿਰਗੁਣ ਸਭਗੁਣ ਤੇਰੇ ਰਹਾਉ ਪਾਂਚ ਵਿਖਾਦੀ ਏਕ ਗਰੀਬਾ ਰਖੋ ਰਖਣਹਾਰੇ ਖੇਦ ਕਰਹਿ ਅਰ ਬਹੁਤ ਸੰਤਾਬਹਿ ਆਇਓ ਸਰਨ ਤੁਹਾਰੇ ਕਰ ਕਰ ਹਾਰਿਓ ਅਨਿਕ ਬਉ ਪਾਤੀ ਛੋੜਹਿ ਕਤਹੂ ਨਾਹੀ ਏਕ ਬਾਤ ਸੁਨ ਤਾ ਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਨ ਤੇ ਤੀਰਜ ਪਾਇਆ ਸ਼ਾਂਤੀ ਮੰਤ ਦਿਓ ਮੋਹ ਨਿਰਪਉ ਤਾਂ ਕਾਬਦ ਕਮਾਇਆ ਜੀਤ ਲਏ ਓਏ ਮਹਾ ਵਿਖਾਦੀ ਤਹਿਜ ਸੁਹੇਲੀ ਬਾਣੀ ਕਹੋ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਲ ਮਹਲਾ 5 ਸਰਬ ਕਲਿਆਣ ਕੀਏ ਗੁਰਦੇਵ ਸੇਵਕ ਲਾਪਨੀ ਲਾਇਓ ਸੇਵ ਬਿਗਣ ਨਾ ਲਾਗੇ ਜਪ ਅਲਖ ਅਪੇਵ ਤਰਤ ਪੁਨੀਤ ਭਈ ਗੁਣ ਗਾਏ ਦੁਰਤ ਗਿਆ ਹਰ ਨਾਮ ਧਿਆਏ ਰਹਾਉ ਸਭਨੀ ਥਾਈ ਰਵਿਆ ਆਪ ਆਦ ਜੁਗਾਦ ਜਾਂ ਕਾ ਵਡ ਪ੍ਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੇ ਚਰਨ ਲੱਗੇ ਮਨ ਮੀਠੇ ਨਿਰਬਿਗਨ ਹੋਏ ਸਭ ਥਾਈ ਵੂਠੇ ਸਭ ਸੁਖ ਪਾਏ ਸਤ ਗੁਰ ਟੂਠੇ ਬਾਰ ਬ੍ਰਹਮ ਪ੍ਰਭ ਪੈ ਰਖਵਾਰੇ ਦਿਸੈ ਕਿਥੈ ਜਿੱਥੈ ਕਿਥੈ ਦੀਸੇ ਨਾਲੇ ਨਾਨਕ ਦਾਸ ਖਸਮ ਪ੍ਰਤ ਪਾਲੇ ਬ੍ਰਾਹਮ ਹਾਲਾ ਪੰਜਵਾ ਚਰਨ ਕਮਲ ਪ੍ਰਭ ਹਿਰਦੈ ਧਿਆਇ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦਿਨੋਦਾਨ ਸਫਲ ਜਨਮ ਜੀਵਨ ਪਰਵਾਨ ਰਹਾਓ ਅਕਥ ਕਥਾ ਅਮਰਤ ਪ੍ਰਭ ਬਾਣੀ ਕਹੋ ਨਾਨਕ ਜਪ ਜੀਵੇ ਗਿਆਨੀ ਬ੍ਰਾਵਲ ਮਹੱਲਾ ਪੰਜਵਾ ਸ਼ਾਂਤ ਪਾਈ ਗੁਰ ਸਤਗੁਰ ਪੂਰੇ ਸੋਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਪ ਪਾਪ ਸੰਤਾਪ ਬਿਨਾਸੇ ਹਰ ਸਿਮਰਤ ਕਿਲਬਖ ਸਭ ਨਾਸੇ ਅੰਧ ਕਰੋ ਮਿਲ ਸੁੰਦਰ ਨਾਰੀ ਗੁਰ ਨਾਨਕ ਮੇਰੀ ਪੈ ਜ ਸਵਾਰੀ ਬ੍ਰਾਵਲ ਮਹੱਲਾ ਪੰਜਵਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸਮਾਰਿਆ ਸਾਧ ਜਨ ਹੋਏ ਕਿਰਪਾਲਾ ਵਿਗਸਤੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵੱਡੀ ਆਰਜਾ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾਉ ਵਣ ਤ੍ਰੇਨ ਤ੍ਰਿ ਭਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਇਚੇ ਨਾਨਕ ਫਲ ਪਾਏ ਪੂਰਨਿ ਚ ਪੁਜਾਰਿਆ ਬਿਲਾਵਲ ਮਹੱਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਕਰ ਆਇਆ ਰਹਾਉ ਰਾਜ ਰਜ ਭੋਜਨ ਖਾਬ ਹੋ ਮੇਰੇ ਭਾਈ ਅਮਰਤ ਨਾਮ੍ਰਿਤ ਮਾਹੇ ਸਮਾਤੇ ਆਈ ਨਾਨਕ ਗੁਰਪੂਰੇ ਸਰਨਾਈ ਜਿਨੇ ਆਪਣੇ ਨਾਮ ਕੀ ਭੈਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਪ ਸੰਤਾਪ ਸਗਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂ ਬਖਸਿਆ ਸੰਤਨ ਰਸ ਭੋਗ ਰਹਾਉ ਸਰਬ ਸੁਖਾ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੇ ਹੇ ਆਵਖਦ ਜੋਗ ਆਏ ਬਸੋ ਕਰ ਦੇਸ ਮੈਂ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰਸੰਨ ਭਏ ਲਹਿ ਗਏ ਵਿਯੋਗ ਬਲਾਵਲ ਮਹੱਲਾ ਪੰਜਵਾ ਬੰਦਨ ਕਾਟੇ ਆਪ ਪ੍ਰਭ ਹੋਵਾ ਕਿਰਪਾਲ ਦੀਨ ਦਿਆਲ ਪ੍ਰਭ ਪਾਰਬਮ ਤਾਕੀ ਨਦਰ ਨਿਹਾਲ ਗੌਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਸੀਤਲ ਸੁਖੀ ਭਇਆ ਪ੍ਰਭ ਧਿਆਵਨ ਜੋਗ ਰਹਾਉ ਔਖਦ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲ ਵਿਖ ਉਤਰੇ ਸੁਧ ਹੋਏ ਸਾਧੂ ਸਰਨਾਈ ਸੋਨ ਤਜਬ ਤਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤਰ ਨਾਨਕ ਤੈ ਹਰ ਕੇ ਗੁਣ ਗਾਈ ਬਾਬਲ ਮਹੱਲਾ 5 ਵਾ ਹਰ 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 ਆ ਰਾਦੀ ਐ ਹੋਈ ਐ ਆਰੋਗ ਰਾਮਚੰਦ ਕੀ ਲਛਟ ਕਾ ਜਿਨ ਮਾਰਿਆ ਰੋਗ ਰਹਾਉ ਗੁਰਪੂਰਾ ਹਰ ਜਾਪੀਐ ਨਤ ਕੀਚੈ ਭੋਗ ਸਾਧ ਸੰਗਤ ਕੈ ਬਾਰਨ ਮਿਲਿਆ ਸੰਜੋਗ ਜਿਸਸ ਸੇ ਮਰਤ ਸੁਖ ਪਾਈਐ ਬਿਨ ਸਹਿਬਿ ਵਿਯੋਗ ਨਾਨਕ ਪ੍ਰਭ ਸਰਨਾਗਤੀ ਕਰਨ ਕਰਨ ਜੋਗ ਰਾਗ ਬਲਾਵਲ ਮਹੱਲਾ 5 ਦੁਪਦੇ ਕਰ 5 ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰ ਉਪਾਅ ਸਭ ਤਿਆਗਿਆ दारू ਨਾਮ ਲਿਆ ਤਾਪ ਪਾਪ ਸਭ ਮਿਟੇ ਰੋਗ ਸੀਤਲ ਮਨ ਭਇਆ ਗੁਰਪੁਰ ਆਰਾਧਿਆ ਸਗਲਾ ਦੁਖ ਗਿਆ ਰਾਖਨ ਹਾਰੈ ਰਖਿਆ ਆਪਣੀ ਕਰਮਿਆ ਰਹਾਉ ਬਾਹ ਪਕਰ ਪ੍ਰਭ ਕਾਢਿਆ ਕਿੰਨਾ ਆਪਣਿਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈਆ ਬਾਬਲ ਮਹੱਲਾ ਪੰਜਵਾਂ ਰੋਗ ਮਿਟਾਇਆ ਆਪ ਪ੍ਰਭ ਉਪਜਾ ਸੁਖੀ ਸ਼ਾਂਤ ਵਡ ਪ੍ਰਤਾਪ ਆਚਰ ਜੂਪ ਹਰ ਕੀਨੀ ਦਾਤ ਗੁਰ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮਦੇਸ ਕੀ ਸਰਨਾਗਤੀ ਜੋ ਸਦਾ ਸਹਾਈ ਰਹਾਉ ਮਿਰਤੀ ਕਦੇ ਨਾ ਹੋਵੇ ਜਾਨ ਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ ਬਲਾਵਲ ਮਹੱਲਾ ਪੰਜਵਾ ਤਾਤੀ ਵਾਉ ਨ ਲੱਗਈ ਪਾਰ ਬ੍ਰਹਮ ਸਰਨਾਈ ਚੌ ਗਿਰਦ ਹਮਾਰਾ ਰਾਮਕਾਰ ਦੁਖ ਲੱਗੇ ਨਾ ਭਾਈ ਸਤਗੁਰ ਪੂਰਾ ਭੇਟਿਆ ਜਿਨ ਬੰਦਤ ਬਣਾਈ ਰਾਮ ਨਾਮ ਔਖ ਦੀ ਆਇ ਕਾਲੇ ਵਲਾਈ ਰਹਾਉ ਰੱਖ ਲੀਏ ਤੈਨ ਰਖਣ ਹਾਰ ਸਭ ਬਿਆਦ ਮਿਟਾਈ ਕਹ ਨਾਨਕ ਕਿਰਪਾ ਪਈ ਪ੍ਰਭ ਪਈ ਸਹਾਈ ਬਲਾਵਲ ਮਹੱਲਾ ਪੰਜਵਾ ਆਪਣੇ ਬਾਲ ਕਾਪ ਰਖਿਐ ਨ ਭਗ ਬ੍ਰਹਮ ਗੁਰਦੇਵ ਸੁਖ ਸਾਤ ਸਹਜ ਆਨੰਦ ਭਏ ਪੂਰਨ ਪਈ ਸੇਵ ਰਹਾਉ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਇ ਜੀਵਾਲਿਆਂ ਨ ਜਾ ਕਾ ਵਡ ਬਰਤਾਪ ਦੁਖ ਹਮਾਰੇ ਬਖਸਿਐ ਨ ਆਪਣੀ ਕਲ ਤਾਰੀ ਮਨ ਬਾਛਤ ਫਲ ਦਿੱਤਿਐ ਨਾਨਕ ਬਲੇ ਹਾਰੀ ਬਲਾਵਲ ਮਹੱਲਾ ਪੰਜਵਾ ਤਾਪ ਲਾਹਿਆ ਗੁਰ ਸਿਰਜਨਹਾਰ ਸਤਗੁਰ ਆਪਣੇ ਕੋ ਬਲ ਜਾਈ ਜਿਨ ਪੈਜ ਰੱਖੀ ਸਾਰੈ ਸੰਸਾਰ ਹਾਉ ਕਰ ਮਸਤਕ ਤਾਰ ਬਾਲਕ ਰਖ ਲੀਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੂ ਦਾਸ ਕੀ ਲਾਜ ਰਖੈ ਮਿਹਰਬਾਨ ਗੁਰ ਨਾਨਕ ਬੋਲੇ ਦਰਗੇ ਪਰਵਾਨ ਬਰਾਵਨ ਮਹੱਲਾ 5ਵਾਂ ਤਾਪ ਪਾਪ ਦੇ ਰਾਖੇ ਆਪ ਸੀਤਲ ਭਏ ਗੁਰ ਚਰਨੀ ਲਾਗੇ ਰਾਮ ਨਾਮ ਹਿਰਦੇ ਮਹਿ ਜਾਪ ਰਹਾਉ ਕਰ ਕਿਰਪਾ ਹਸਤ ਪ੍ਰਭ ਦੀਨੇ ਜਗਤ ਉਧਾਰ ਨਵਖੰਡ ਪ੍ਰਤਾਪ ਦੁਖ ਬਿਨ ਸੇ ਸੁਖੋ ਅੰਧ ਪ੍ਰਵੇਸ਼ ਸਾਤ ਰੇਸਨ 부ਜੀ ਮਨ ਤਨ ਸੱਚ ਧਰਾਪ ਆਨਾਥ ਕੋ 나ਥ ਸਰਨ ਸਮਰਤਾ ਸਗਲ ਸ੍ਰੇਸ਼ਟ ਕੋ ਮਾਈ ਬਾਪ पागत वशल पै पंजन स्वामी गुण गावत नानक आलाप सोठ महला पांचवा कर स्नान सिमर प्रभु अपना मन तन पै आरोग्य कोट विघ्न लाथे प्रभु शरणा प्रगटे भले संजोगा प्रभु वाणी शब्द सुपाख्या गावो सुनो पढ़ो नित पाई गौर पूरै तू राखिया रहआव ਸੱਚਾ ਸਾਹਿਬ ਅੰਮ੍ਰਿਤ ਵਡਾਈ ਭਗਤ ਬਚਲ ਦਿਆਲਾ ਸੰਤਾਂ ਕੀ ਪੈਜ ਰਖਦਾ ਆਇਆ ਆਦ ਬਿਰਦ ਪ੍ਰਤਪਾਲਾ ਹਰ ਅੰਮ੍ਰਿਤ ਨਾਮ ਭੋਜਨ ਨੇਤ ਪੁੰਚ ਹੋ ਸਰਬ ਵੇਲਾ ਸੁਖ ਪਾਵ ਹੋ ਜਰਾ ਮਰਾ ਤਾਪ ਸਭ ਨਾਠਾ ਗੁਣ ਗੋਬਿੰਦ ਨਿਤ ਗਾਵ ਹੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਬਣ ਆਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕ ਕੀ ਵਡਿਆਈ ਸੋਠ ਮਹੱਲਾ 5 ਸੂਖ ਮੰਗਲ ਕਲਿਆਣ ਸਹਿਜ ਧੁਨ ਪ੍ਰਭ ਕੇ ਚਰਨ ਨਿਹਾਰਿਆ ਰੱਖ ਨਿਹਾਰੈ ਰਾਖਿਓ ਬਾਰਕ ਸਤਿਗੁਰ ਤਾਪ ਉਤਾਰਿਆ ਉਬਰੇ ਸਤਿਗੁਰ ਕੀ ਸਰਣਾਈ ਜਾਂ ਕੀ ਸੇਮ ਨੰਬਰਤੀ ਜਾਈ ਰਹਾਉ ਕਰਮੈ ਸੂਖ ਬਾਹਰ ਫਨ ਸੁਖਾ ਪ੍ਰਭ ਆਪਣੇ ਪੈ ਦਿਆਲਾ ਨਾਨਕ ਬਿਗਨਨ ਲਾਗੈ ਕੋ ਮੇਰਾ ਪ੍ਰਭ ਹੋ ਆ ਕਿਰਪਾਲਾ ਸੋਠ ਮਹਲਾ 5 ਗਏ ਕਲੇਸ਼ ਰੋਗ ਸਵਨ ਨਾਸੀ ਪ੍ਰਭ ਆਪਣਾ ਕਿਰਪਾ ਤਾਰੀ ਆਠ ਪਹਿਰ ਆਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਉ ਤੂੰ ਸੁਖ ਸੰਪਤ ਰਾਸ ਰਾਖ ਲੈਹੁ ਪਾਈ ਮੇਰੇ ਕੋ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋ ਸੋਈ ਸੋਈ ਪਾਵੋ ਆਪਣੇ ਖਸਮ ਪਰੋਸਾ ਕਹੋ ਨਨ ਗੁਰ ਪੂਰਾ ਭੇਟਿਓ ਮਿਟਿਓ ਸਗਲ ਅੰਦੇਸਾ ਸੋਰਠ ਮਹਾਲਾ ਪੰਜਵਾ ਸਿਮਰ ਸਿਮਰ ਗੁਰ ਸਤਗੁਰਿਆ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰ ਬਚਨੀ ਮਨ ਇੱਛੇ ਫਲ ਪਾਇਆ ਮੇਰਾ ਗੁਰ ਪੂਰਾ ਸੁਖ ਦਾਤਾ ਕਰਨ ਕਾਰਨ ਸਮਰੱਥ ਸੁਆਮੀ ਪੂਰਨ ਬੁਰਖ ਵਿਦਾਤਾ ਰਹਾਓ आनंद विनोद मंगल गुण गाव हो गुरु नानक भए दयाला जय जयकार भए जुग जग पीतर हो अपार ब्रह्म रखवाला सोटमाला पांचवा दुर्त गवाया हरपा बापे सब संसार उबारया पार ब्रह्म प्रभु कृपा धारी अपना बिरद समारया होई राजे राम की रखवाली सुख सहज आनंद गुण गाव हो मन तन देह सुखाली रहआव ਬਤੇ ਦੇ ਉਦਾਹਰਨ ਸਤਗੁਰ ਮੇਰਾ ਮੁਹਿਤ ਇਸ ਕਾ ਪਰਵਾਸਾ ਬਖਸ ਲੈ ਸਭ ਸੱਚੇ ਸਾਹਿਬ ਗੁਰੂ ਨਾਨਕ ਕੀ ਅਰਦਾਸਾ ਜੋਟ ਮਾਲਾ ਪੰਜਵਾ ਬਖਸਿਆ ਪਰ ਭ੍ਰਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੌਰ ਪੂਰੇ ਕੀ ਸਰਨ ਯੋਬਰੇ ਕਾਰਜ ਸਗਲ ਸਵਾਰੇ ਹਰ ਜਨ ਸਿਮਰਿਆ ਨਾਮ ਆਧਾਰ ਤਾਪ ਉਤਾਰਿਆ ਸਤਗੁਰ ਪੂਰਾ ਆਪਣੀ ਕਿਰਪਾ ਧਾਰ ਰਹਾਓ ਸਦਾ ਆਨੰਦ ਕਰੋ ਮੇਰੇ ਪਿਆਰੇ ਹਰ ਗੋਵਿੰਦ ਗੁਰ ਰਾਖਿਆ ਵੱਡੀ ਵਡਿਆਈ ਨਾਨਕ ਕਰਤੇ ਕੀ ਸਾਚ ਸਬਦ ਸਭ ਭਾਖਿਆ ਸੋਠ ਮਾਲਾ ਪੰਜਵਾਂ ਭਈ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਅਸਥਿਰ ਭਏ ਲਾਗ ਹਰ ਚਰਨੀ ਗੋਵਿੰਦ ਕੇ ਗੁਣ ਗਾਏ ਭਲੋਸ ਮੂਰਤ ਪੂਰਾ ਸੰਤ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂ ਰਾਰਾਹਾਉ ਮੇਰੇ ਸੁਆਮੀ ਪ੍ਰੀਤਮ ਆਪਣੇ ਘਰ ਮੰਦਰ ਸੁਖਦਾਈ ਹਰ ਨਾਨਕ ਹਰ ਨਾਮ ਨਿਦਾਨ ਨਾਨਕ ਜਨ ਪਾਇਆ ਸਗਲੀ ਇਚ ਪੁਜਾਈ ਸੋਨ ਮਾਲਾ ਪਾਜਾ ਸੰਤ ਹੋ ਹਰ ਹਰ ਨਾਮ ਤੇਾਈ ਸੁਖ ਸਾਗਰ ਪਭ ਵਿਸਰੋ ਨਾਹੀ ਮਨ ਚਿੰਦਿਆ ਰਾ ਫਲ ਪਾਈ ਰਹਾਉ ਸਤਗੁਰ ਪੂਰਾ ਤਾਪ ਗਵਾਇਆ ਆਪਣੀ ਕਿਰਪਾ ਤਾਰੀ ਪਾਰ ਬ੍ਰਹਮ ਪ੍ਰਭ ਭਏ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਮ ਨਿਧਾਨ ਮੰਗਲ ਰਸ ਰੂਪਾ ਹਰ ਕਾ ਨਾਮ ਅਧਾਰੋ ਨਾਨਕ ਪਤ ਰਾਖੀ ਪਰਮੇਸ਼ਰ ਉਧਰਿਆ ਸਭ ਸੰਸਾਰੋ ਸੋਠ ਮਹਲਾ 5 ਮੇਰਾ ਸਤਗੁਰ ਰਖਵਾਲਾ ਹੋਆ ਤਾਰ ਕਿਰਪਾ ਪ੍ਰਭ ਹਾਥ ਦੇ ਰਾਖਿਆ ਹਰ ਗੋਬਿੰਦ ਨਮਨਿ ਰਵਾਰਾਉ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ लाज ਰਖਾਈ ਸਾਧ ਸੰਗਤ ਤੇ ਸਭ ਫਲ ਪਾਏ ਸਤਿਗੁਰ ਕੈ ਬਲ ਜਾਈ ਹਾਲਤ ਪਾਲਤ ਪ੍ਰਭ ਦੋਵੇਂ ਸਵਾਰੇ ਹਮਰਾ ਗੁਣ ਅਗਣ ਨਾਂ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰ ਮਸਤਕ ਧਾਰਿਆ ਸੋਠ ਮਹਲਾ 5 ਜੀ ਜੰਤਰ ਸਭ ਤਿਸਕੇ ਕੀਏ ਸੋਈ ਸੰਤ ਸਹਾਈ ਆਪਣੇ ਸੇਵਕੀ ਆਪੇ ਰੱਖੈ ਪੂਰਨ ਭਈ ਵਡਾਈ ਪਾਰਬ੍ਰह्म ਪੂਰਾ ਮੇਰੇ ਨਾਲ ਗੌਰ ਪੂਰਾ ਪੂਰੀ ਸਭ ਰਾਖੀ ਹੋਏ ਸਰਬ ਦੇਵਾਲ ਰਹਾਉ ਹੰਦਿਨ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਈ ਰੱਖੈ ਜੋ ਬਾਰਕ ਪਿਤ ਮਾਤਾ ਸੋਠ ਮਹੱਲਾ ਪੰਜਵਾਂ ਠੜ੍ਹ ਪਾਈ ਕਰਤਾਰੇ ਤਾਪ ਚੋੜ ਗਿਆ ਪਰਵਾਰੇ ਗੁਰ ਪੂਰਾ ਹੈ ਰਾਖੀ ਸਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਤ ਸਹਿਜ ਸੁਖ ਕਿਨ ਮਹਿ ਉਪਜੇ ਮਨ ਹੋਆ ਸਦਾ ਸੁਖਾਲਾ ਰਹਾਉ ਹਰ ਹਰ ਨਾਮ ਦੀ ਉਹ दारू ਤਿੰਨ सगਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿੰਨ सगली ਬਾਤ ਸਵਾਰੀ ਪ੍ਰਭ ਆਪਣਾ ਬਿਰਦ ਸਮਾਰਿਆ ਹਮਰਾ ਗੁਣਵਗਨ ਨਾ ਵਿਚਾਰਿਆ ਗੁਰ ਕਾ ਸਬਦ ਭਇਓ ਸਾ ਕੀ ਤਿੰਨ ਸਗ ਲੀਲਾਜ ਰਾਖੀ ਬੁਲਾਇਆ ਬੋਲੀ ਤੇਰਾ ਤੂ ਸਾਹਿਬ ਗੁਨੀ ਗਹਿਰਾ ਜਪ ਨਾਨਕ ਨਾਮ ਸਚ ਸਾਖੀ ਆਪਣੇ ਦਾਸ ਕੀ ਪੈਜ ਰਾਖੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ